ਖਬਰ ਡਿਬੜੂਗੜ੍ਹ ਜੇਲ੍ਹ ਤੋਂ ਸਾਹਮਣੇ ਆ ਰਹੀ ਹੈ। ਜੀ ਹਾਂ, ਮੈਂ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ। ਡਿਬੜੂਗੜ੍ਹ ਜੇਲ੍ਹ ਦੇ ਵਿੱਚ ਵਾਰਿਸ ਪੰਜਾਬ ਦੇ ਮੁਖੀ ਅੰਮ੍ਰਿਤਪਾਲ ਦੇ ਸਾਥੀ ਦੀ ਸਿਹਤ ਬੇਹੱਦ ਜਿਹੜੀ ਵਿਗੜੀ ਹੈ, ਗੰਭੀਰ ਜਿਹੜੀ ਸਿਹਤ ਵਿਗੜਦੀ ਨਜ਼ਰ ਆ ਰਹੀ ਸੀ, ਤਾਂ ਦੇਰ ਰਾਤ ਗੰਭੀਰ ਹਾਲਤ ਦੇ ਵਿੱਚ ਹਸਪੀਟਲ ਵਿੱਚ ਭਰਤੀ ਕਰਵਾਇਆ ਗਿਆ। ਜੀ ਹਾਂ, ਡਿਬੜੂਗੜ੍ਹ ਜੇਲ੍ਹ ਤੋਂ ਵੱਡੀ ਖਬਰ ਸਾਹਮਣੇ ਆ ਰਹੀ। ਡਿਬੜੂਗੜ੍ਹ ਜੇਲ੍ਹ ਦੇ ਵਿੱਚ ਪ੍ਰਧਾਨ ਮੰਤਰੀ ਬਾਜੇਕੇ ਅੰਮ੍ਰਿਤਪਾਲ ਦੇ ਸਾਥੀ ਦੇਰ ਰਾਤ ਗੰਭੀਰ ਰੂਪ ਵਿੱਚ ਜਿਹੜੇ ਬਿਮਾਰ ਹੋ ਗਏ, ਤਾਂ ਉਹਨਾਂ ਨੂੰ ਹਸਪੀਟਲ ਭਰਤੀ ਕਰਵਾਇਆ ਗਿਆ। ਤਾਂ ਦੱਸਿਆ ਜਾ ਰਿਹਾ ਕਿ ਡਿਬੜੂਗੜ੍ਹ ਦੇ ਨਜ਼ਦੀਕੀ ਸਿਵਲ ਹਸਪੀਟਲ ਦੇ ਵਿੱਚ ਉਹਨਾਂ ਨੂੰ ਭਰਤੀ ਕਰਵਾਇਆ ਗਿਆ। ਜਿਹੜਾ ਮੈਡੀਕਲ ਅਸਾਮ ਦਾ ਮੈਡੀਕਲ ਕਾਲਜ ਆ, ਉੱਥੇ ਇਲਾਜ ਅਧੀਨ ਨੇ। ਕਿਸ ਗੱਲ ਨੂੰ ਲੈ ਕੇ ਭਰਤੀ ਕਰਵਾਇਆ ਗਿਆ, ਫਿਲਹਾਲ ਨਾ ਹੀ ਪਰਿਵਾਰ ਦਾ ਕੋਈ ਵੱਡਾ ਬਿਆਨ ਆਇਆ, ਨਾ ਹੀ ਪ੍ਰਸ਼ਾਸਨ ਦਾ। ਪਰ ਵੱਡੀ ਖਬਰ ਡਿਬੜੂਗੜ੍ਹ ਦੇ ਜਿਹੜੇ ਲੋਕਲ ਮੀਡੀਆ ਉੱਥੋਂ ਇਹ ਖਬਰ ਸਾਹਮਣੇ ਆ ਰਹੀ ਆ। ਉੱਥੋਂ ਇਹ ਖਬਰ ਸਾਹਮਣੇ ਆ ਰਹੀ ਹੈ ਕਿ ਜਿਹੜੇ ਪ੍ਰਧਾਨ ਮੰਤਰੀ ਬਾਜੇਕੇ ਨੇ, ਜਿਨ੍ਹਾਂ ਦਾ ਨਾਮ ਭਗਵੰਤ ਸਿੰਘ ਬਾਜੇਕੇ ਆ, ਉਹ ਦੇਰ ਰਾਤ ਕਾਫੀ ਜਿਹੜੇ ਬਿਮਾਰ ਹੋ ਗਏ, ਉਲਟੀਆਂ ਆ ਰਹੀਆਂ ਸੀ, ਤਾਂ ਉਹਨਾਂ ਨੂੰ ਹਸਪੀਟਲ ਭਰਤੀ ਕਰਵਾਇਆ ਗਿਆ, ਜਿਸ ਦੇ ਚੱਲਦਿਆਂ ਇਲਾਜ ਅਧੀਨ ਦੱਸਿਆ ਜਾ ਰਿਹਾ ਤੇ ਬੇਹੱਦ ਜਿਹੜੀ ਹਾਲਤ ਗੰਭੀਰ ਦੱਸੀ ਜਾ ਰਹੀ ਆ। ਪ੍ਰਧਾਨ ਮੰਤਰੀ ਬਾਜੇਕੇ ਅੰਮ੍ਰਿਤਪਾਲ ਦੇ ਨਾਲ ਹੀ ਜਿਹੜੇ 1 ਸਾਲ ਤੋਂ 1.5 ਸਾਲ ਹੋਣ ਵਾਲਾ ਏ NSA ਲੱਗਿਆ ਹੋਇਆ, ਉਹ ਡਿਬੜੂਗੜ੍ਹ ਦੀ ਜੇਲ੍ਹ ਦੇ ਵਿੱਚ ਨੇ। ਵਾਰਿਸ ਪੰਜਾਬ ਦੇ ਮੁਖੀ ਭਾਈ ਅੰਮ੍ਰਿਤਪਾਲ ਖਡੂਰ ਸਾਹਿਬ ਤੋਂ ਜਿੱਤ ਹਾਸਲ ਹੋ ਚੁੱਕੀ ਆ, ਵੱਡੀ ਲੀਡ ਦੇ ਨਾਲ Punjab ਦੇ ਵਿੱਚ ਜਿੱਤੇ ਨੇ, ਤਾਂ ਉਹਨਾਂ ਦਾ ਪਰਿਵਾਰ ਵੀ ਮਿਲਣ ਪਹੁੰਚਿਆ ਸੀ। ਤਾਂ ਉਸੇ ਵਿਚਕਾਰ ਹੁਣ 2 ਦਿਨ ਹੋਏ ਨੇ ਹਜੇ ਪਰਿਵਾਰ ਮਿਲੇ ਨੂੰ, ਤਾਂ ਅੱਜ ਵੱਡੀ ਖਬਰ ਔਰ ਮਾੜੀ ਖਬਰ ਇਹ ਸਾਹਮਣੇ ਆ ਰਹੀ ਆ ਕਿ ਹਸਪੀਟਲ ਦੇ ਵਿੱਚ ਜਿਹੜੇ ਗੰਭੀਰ ਹਾਲਤ ਦੇ ਵਿੱਚ ਇਲਾਜ ਅਧੀਨ ਨੇ ਪ੍ਰਧਾਨ ਮੰਤਰੀ ਬਾਜੇਕੇ, ਉਹਨਾਂ ਦਾ ਇਲਾਜ ਕੀਤਾ ਜਾ ਰਿਹਾ। ਸੁਰੱਖਿਆ ਕਰਮਚਾਰੀਆਂ ਦੇ ਨਜ਼ਰ ਦੇ ਦੇਖ ਰੇਖ ਹੇਠ ਜਿਹੜਾ ਅਸਾਮ ਦਾ ਸਰਕਾਰੀ ਕਾਲਜ ਆ ਔਰ ਉੱਥੇ ਜਿਹੜਾ ਹਸਪੀਟਲ ਆ, ਉੱਥੇ ਇਲਾਜ ਕੀਤਾ ਜਾ ਰਿਹਾ। ਦੱਸ ਦਈਏ ਕਿ ਰਾਸ਼ਟਰੀ ਸੁਰੱਖਿਆ ਕਾਨੂੰਨ ਦੇ ਤਹਿਤ ਇਹਨਾਂ ਨੂੰ ਲਗਾਤਾਰ ਜਿਹੜੇ ਡਿਬੜੂਗੜ੍ਹ ਜੇਲ੍ਹ ਦੇ ਵਿੱਚ ਭਾਈ ਅੰਮ੍ਰਿਤਪਾਲ ਦੇ 9 ਸਾਥੀ ਨੇ, ਉਹ ਜੇਲ੍ਹ ਦੇ ਵਿੱਚ ਬੰਦ ਨੇ। ਤਾਂ ਇਹ ਖਬਰ ਆ ਰਹੀ ਸੀ ਕਿ ਦੇਰ ਰਾਤ ਜਿਹੜੇ ਸਾਥੀਆਂ ਦੇ ਵੱਲੋਂ ਦੱਸਿਆ ਗਿਆ ਕਿ ਮਾਨਸਿਕ ਸਮੱਸਿਆ ਤੋਂ ਪੀੜਤ ਜਿਹੜੇ ਨੇ ਆਪਣੇ ਬਾਜੇਕੇ, ਪ੍ਰਧਾਨ ਮੰਤਰੀ ਬਾਜੇਕੇ, ਉਹਨਾਂ ਨੂੰ ਹਸਪੀਟਲ ਲੈ ਕੇ ਗਏ। ਕਾਫੀ ਚਿੰਤਾ ਕਰ ਰਹੇ ਸੀ, ਉਲਟੀਆਂ ਆ ਰਹੀਆਂ ਸੀ ਤੇ ਬੇਹੱਦ ਬੁਖਾਰ ਵੀ ਜ਼ਿਆਦਾ ਚੜਿਆ ਹੋਇਆ ਸੀ, ਜਿਸ ਕਰਕੇ ਉਹਨਾਂ ਨੂੰ ਇਲਾਜ ਲਈ AMH ਜਿਹੜਾ ਹਸਪੀਟਲ ਆ, ਉੱਥੇ ਭਰਤੀ ਕਰਵਾਇਆ ਗਿਆ, ਮੈਡੀਕਲ ਵਿੰਗ ਦਾਖਲ ਕਰਵਾਇਆ ਗਿਆ। ਔਰ ਧਰਮਕੋਟ ਦੇ ਪਿੰਡ ਬਾਜੇਕੇ ਦੇ ਰਹਿਣ ਵਾਲੇ ਪ੍ਰਧਾਨ ਮੰਤਰੀ ਬਾਜੇਕੇ ਨੇ। ਅਸਾਮ ਦੇ ਜਿਹੜਾ ਮੈਡੀਕਲ ਕਾਲਜ ਦੇ ਵਿੱਚ ਉਹਨਾਂ ਦਾ ਇਲਾਜ ਕੀਤਾ ਜਾ ਰਿਹਾ, ਹਾਲਤ ਗੰਭੀਰ ਦੱਸੀ ਜਾ ਰਹੀ ਆ। ਔਰ ਇਹ ਵੀ ਦੱਸਦੇ, ਅੰਮ੍ਰਿਤਪਾਲ ਸਿੰਘ ਦੇ ਸਾਥੀ ਪ੍ਰਧਾਨ ਮੰਤਰੀ ਬਾਜੇਕੇ ਦੀ ਦੇਰ ਰਾਤ ਵਿਗੜੀ ਸਿਹਤ, ਜਿਸ ਤੋਂ ਬਾਅਦ ਜਿਹੜੇ ਸੁਰੱਖਿਆ ਕਰਮਚਾਰੀਆਂ ਨੂੰ ਜਿਹੜੇ ਉਹਨਾਂ ਦੇ ਸਾਥੀਆਂ ਦੇ ਵੱਲੋਂ ਕਿਹਾ ਗਿਆ ਸੀ ਔਰ ਕੜੀ ਸੁਰੱਖਿਆ ਦੇ ਤਹਿਤ ਹਸਪੀਟਲ ਦੇ ਵਿੱਚ ਭਰਤੀ ਕਰਵਾਇਆ ਗਿਆ ਤੇ ਹਜੇ ਤੱਕ ਕਿਸੇ ਨੇ ਰਾਬਤਾ ਨਹੀਂ ਕੀਤਾ, ਨਾ ਹੀ ਭਾਈ ਅੰਮ੍ਰਿਤਪਾਲ ਦੀ ਕੋਈ ਕਾਲ ਆਈ ਹੈ। ਤੇ ਡਿਬੜੂਗੜ੍ਹ ਜੇਲ੍ਹ ਦੇ ਵਿੱਚ ਜਿਹੜੀ ਹਾਲਤ ਉਹਨਾਂ ਦੀ ਖਰਾਬ ਹੋਈ ਸੀ ਤੇ ਉਦੋਂ ਹੀ ਦੇਰ ਰਾਤ ਉਹਨਾਂ ਨੂੰ ਭਰਤੀ ਕਰਵਾ ਦਿੱਤਾ ਗਿਆ ਸੀ।
ਤਾਂ ਲਗਾਤਾਰ ਸੁਰਖੀਆਂ ਦੇ ਵਿੱਚ ਰਹੇ ਸੀ। ਤਾਂ ਉੱਥੇ ਹੀ ਜਿਹੜੇ ਪ੍ਰਧਾਨ ਮੰਤਰੀ ਬਾਜੇਕੇ ਪਹਿਲਾਂ ਵੀ ਜਦੋਂ ਅੰਮ੍ਰਿਤਪਾਲ ਨੂੰ ਮਿਲਣ ਤੋਂ ਪਹਿਲਾਂ ਲਗਾਤਾਰ ਸੁਰਖੀਆਂ ਦਾ ਵਿਸ਼ਾ ਬਣਦੇ ਰਹਿੰਦੇ ਸੀ, ਲਾਈਵ ਹੁੰਦੇ ਰਹਿੰਦੇ ਸੀ। ਤਾਂ ਅੰਮ੍ਰਿਤਪਾਲ ਦੀ ਗ੍ਰਿਫਤਾਰੀ ਤੋਂ ਬਾਅਦ ਹੀ ਪ੍ਰਧਾਨ ਮੰਤਰੀ ਬਾਜੇਕੇ ਦੀ ਗ੍ਰਿਫਤਾਰੀ ਹੁੰਦੀ ਹੈ ਤੇ ਇਹਨਾਂ ਦੇ ਵੱਲੋਂ ਕਾਫੀ ਜਿਹੜਾ ਰਵਨੀਤ ਬਿੱਟੂ ਨਾਲ ਵੀ ਵਿਵਾਦ ਹੋਇਆ ਸੀ। ਤਾਂ ਉਸ ਤੋਂ ਬਾਅਦ ਲਗਾਤਾਰ ਇਹਨਾਂ ਦਾ ਮਾਮਲਾ ਵੀ ਭਖਿਆ ਸੀ। ਤਾਂ ਹੁਣ ਅੰਮ੍ਰਿਤਪਾਲ ਦਾ ਸਾਥੀ ਜਿਹੜਾ ਪ੍ਰਧਾਨ ਮੰਤਰੀ ਬਾਜੇਕੇ ਆ, ਉਸ ਦੀ ਹਾਲਤ ਇੰਨੀ ਜ਼ਿਆਦਾ ਵਿਗੜ ਚੁੱਕੀ ਸੀ, ਦੇਰ ਰਾਤ ਉਲਟੀਆਂ ਆ ਰਹੀਆਂ ਸੀ, ਬੁਖਾਰ ਜ਼ਿਆਦਾ ਚੜ੍ਹਿਆ ਹੋਇਆ, ਜਿਸ ਕਰਕੇ ਜਿਹੜਾ AMC hospital ਆ ਅਸਾਮ ਦਾ, ਗਵਰਨਮੈਂਟ ਸਿਵਲ ਹਸਪੀਟਲ ਦੇ ਵਿੱਚ ਭਰਤੀ ਕਰਵਾਇਆ ਗਿਆ, ਜਿੱਥੇ ਉਹਨਾਂ ਦੀ ਇਲਾਜ ਕੀਤਾ ਜਾ ਰਿਹਾ। ਹਾਲਤ ਬੇਹੱਦ ਗੰਭੀਰ ਦੱਸੀ ਜਾ ਰਹੀ ਆ। ਹਜੇ ਤੱਕ ਨਾ ਹੀ ਪਰਿਵਾਰ ਦਾ ਇਸ ਤੇ ਕੋਈ ਬਿਆਨ ਆਇਆ, ਨਾ ਹੀ ਅੰਮ੍ਰਿਤਪਾਲ ਦੇ ਵੱਲੋਂ ਕੋਈ ਕਾਲ ਪਰਿਵਾਰ ਨੂੰ ਕੀਤੀ ਗਈ ਆ। ਤੇ ਜਦੋਂ ਵੀ ਉਹਨਾਂ ਦੀ ਕਾਲ ਆਈ, ਪਰਿਵਾਰ ਦੀ ਕੋਈ ਵਾਈਟ ਤੁਹਾਡੇ ਨਾਲ ਸਾਂਝੀ ਕਰਾਂਗੇ। ਤਾਂ ਡਿਬੜੂਗੜ੍ਹ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ। ਡਿਬੜੂਗੜ੍ਹ ਦੇ ਵਿੱਚ ਵਾਰਿਸ ਪੰਜਾਬ ਦੇ ਮੁੱਖ ਭਾਈ ਅੰਮ੍ਰਿਤਪਾਲ ਦੇ ਸਾਥੀ ਪ੍ਰਧਾਨ ਮੰਤਰੀ ਬਾਜੇਕੇ ਦੀ ਸਿਹਤ ਵਿਗੜੀ ਹੈ, ਤਾਂ ਉਹਨਾਂ ਨੂੰ ਸਿਵਲ ਹਸਪੀਟਲ ਭਰਤੀ ਕਰਵਾਇਆ ਗਿਆ ਔਰ ਉਹਨਾਂ ਦਾ ਉੱਥੇ ਇਲਾਜ ਕੀਤਾ ਜਾ ਰਿਹਾ। ਹਾਲਤ ਗੰਭੀਰ।